ਪੇਟ 'ਚ ਕਿਤੇ ਵੀ ਦਰਦ ਹੁੰਦਾ ਜੀ।
ਅੱਛਾ ਜੀ।
ਰਾਤ ਬਰਾਤੇ ਹਰ ਇੱਕ ਚੀਜ਼ ਆਪਣੇ ਘਰੇ ਮਿਲਣੀ ਆ।
ਅੱਛਾ ਜੀ।
ਹਰ ਇੱਕ ਦੇ, ਗਰੀਬ ਦੇ, ਅਮੀਰ ਦੇ, ਹਰ ਇੱਕ ਚੀਜ਼ ਦੇ ਘਰੇ ਹੁੰਦੀ ਆ ਇਹ।
ਠੀਕ ਹੈ।
ਤੇ ਬਸ ਤੁਸੀਂ ਲਓ, ਨਾਲ ਦੀ ਨਾਲ ਦਰਦ ਬੰਦ। ਜਿਹੜੇ ਬੱਚੇਦਾਨੀ ਦਾ ਦਰਦ ਆ ਨਾ, ਉਹਦੇ ਵਾਸਤੇ 50% ਕੰਮ ਕਰੂਗਾ, ਪ੍ਰੋਪਰ ਨਹੀਂ ਕਰਨਾ। ਜਿਵੇਂ ਪੇਟ ਦਾ ਦਰਦ ਦੂਜਾ ਰੋਕੂਗਾ, ਉਹਨੂੰ ਇਹ 50% ਤੱਕ ਕਵਰ ਕਰੂਗਾ ਪੂਰਾ। 101% ਇੰਨਾ 50% ਰਿਜ਼ਲਟ ਦੇਊਗਾ ਹੀ। ਇਹ ਦਰਦ ਇਸ ਤਰ੍ਹਾਂ ਹੋ ਰਿਹਾ ਜੀ, ਜਿਹੜੇ ਸਾਡੇ ਨਾ ਤਾਂ ਮਾਤਾਵਾਂ ਸਾਡੀਆਂ ਪੁਰਾਣੀਆਂ ਹੈਗੀਆਂ ਤੇ ਨਾ ਸਾਡੇ ਬੱਚੇ ਕਹਿੰਦੀ ਸੁਣਦੇ ਆ। ਪਹਿਲੋਂ ਜਿਹੜੀਆਂ ਸਾਡੀਆਂ ਮਾਤਾਵਾਂ ਸੀ ਨਾ, ਉਹ ਅਨਪੜ੍ਹ ਜ਼ਰੂਰ ਹੁੰਦੀਆਂ ਸੀ, ਪਰ ਉਹਨਾਂ ਦੀ ਬੁੱਧੀ ਬੜੀ ਤੇਜ਼ ਹੁੰਦੀ ਸੀ। ਬੱਚਿਆਂ ਨੂੰ ਦੇਖ ਲੈਂਦੇ ਸੀ, ਬੱਚੀ ਨੂੰ ਮੈਂਸ ਚੱਲ ਪਏ, ਫੇਸ ਵੇਖ ਲੈਣਾ, ਬੱਚੀ ਜਵਾਕ ਦੱਸਦੀ ਥੋੜੀ। ਪਹਿਲਾਂ ਸੰਗਦੇ ਬਹੁਤ ਸੀ ਕਿ ਹੁਣ ਤਾਂ ਬੱਚੇ ਸੰਗਦੇ ਨਹੀਂ, ਦੱਸ ਦਿੰਦੇ ਆ। ਉਹ ਬੱਚੇ ਨੂੰ ਠੰਡੇ ਪਾਣੀ ਨਾਲ ਨਹਾਉਣ ਨਹੀਂ ਦਿੰਦੇ ਸੀ, ਭਲਾ ਗਰਮੀ ਆ, ਠੰਡਾ ਪਾਣੀ ਨਹੀਂ ਪੀਣ ਦਿੰਦੇ ਘੜੇ ਦਾ। ਜੇ ਬੱਚਾ ਠੰਡੇ ਪਾਣੀ ਨਾਲ ਨਹਾ ਵੀ ਲਿਆ ਉਸ ਸਮੇਂ 'ਚ, ਉਹ ਬੱਚੇ ਨੇ ਕੰਮ ਬਹੁਤ ਕਰਨਾ ਵਾ। ਉਹਨੇ ਗੋਹਾ ਕੂੜਾ ਵੀ ਸਿੱਟਣਾ, ਮਾਂਜਾ ਵੀ ਮਾਰਨਾ, ਉਹਦੇ ਪੇਟ ਦੀ ਐਕਸਰਸਾਈਜ਼ ਹੋ ਕੇ ਉਹ ਸਹੀ ਹੋ ਜਾਣਾ। ਸਾਡੇ ਹੁਣ ਬੱਚਿਆਂ ਨੂੰ ਕੰਮ ਹੈ ਨਹੀਂ, ਕੰਮ ਘਟ ਗਏ, ਪੋਚਾ ਕੋਈ ਨਹੀਂ ਲਾਉਂਦਾਗਾ, ਝਾੜੂ ਕੋਈ ਨਹੀਂ ਮਾਰਦਾ, ਝਾੜੂ ਮਾਰਦੇ ਖੜ ਕੇ। ਤੇ ਜਦੋਂ ਮੈਂਸ 'ਚ ਆਉਂਦੇ ਆ ਬੱਚੇ, ਕੋਕ, ਆਈਸਕ੍ਰੀਮਾਂ, ਠੰਡੀਆਂ ਚੀਜ਼ਾਂ ਖਾਂਦੇ ਆ। ਸਾਡੇ ਅੰਦਰ ਅਗਨੀ ਇੰਨੀ ਤੇਜ਼ ਹੈ, ਜਦੋਂ ਮੈਂਸ 'ਚ ਆਉਂਦੇ ਤੇ ਠੰਡਾ ਪਾਣੀ ਜਦੋਂ ਪੈਂਦਾ, ਉੱਥੋਂ ਪੀੜ ਹੁੰਦੇ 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 ਖਰਾਬ ਸਾਡਾ ਸਿਸਟਮ ਵਿਗੜ ਜਾਂਦਾ। ਉਹ ਅੰਦਰ ਕਲਾਊਡ ਜੰਮਣੇ ਸ਼ੁਰੂ ਹੋ ਜਾਂਦੇ ਆ।
ਠੀਕ ਹੈ।
ਫਿਰ ਉਹ ਬੱਚਿਆਂ ਦਾ ਫੇਸ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਵਾ, ਅੱਖਾਂ ਕਾਲੀਆਂ ਹੋਣ ਲੱਗ ਜਾਂਦੀਆਂ ਵਾ। ਇਹ ਸਾਰੇ ਉਹਦੇ ਹੈਗੇ ਆ ਲੱਛਣ। ਉਹ ਪੇਨ ਤਾਂ ਹੁੰਦੀ ਆ। ਉਹ ਠੀਕ ਜਮਾ ਹੋ ਜਾਂਦੇ ਆ, ਉਹਨੂੰ ਮਹੀਨਾ 2 ਮਹੀਨੇ ਲੱਗਦੇ ਆ, ਉਹ ਬੱਚੀ ਜਮਾ ਠੀਕ ਹੋ ਜਾਂਦੀ ਆ।
ਠੀਕ ਹੈ।
ਬੱਚਿਆਂ ਨੂੰ ਉਹਨਾਂ ਦਿਨਾਂ ਦੇ ਵਿੱਚ ਠੰਡੀ ਚੀਜ਼ ਇਸਤੇਮਾਲ ਕੋਈ ਨਹੀਂ ਕਰਨੀ। ਜਦੋਂ ਪਤਾ ਲੱਗ ਜਾਂਦਾ ਵੀ ਪੀਰੀਅਡ ਸਾਨੂੰ ਆ ਰਹੇ ਆ, ਤੁਸੀਂ ਤੰਦਰੁਸਤ ਰਹੋਗੇ। ਇੱਕ ਤੜਕਾ ਜ਼ਰੂਰ ਛੱਡ ਦਿਓ, ਲਸਣ, ਪਿਆਜ਼, ਅਦਰਕ ਬਣਦੀ ਸਬਜ਼ੀ 'ਚ ਰਹਿੰਦੀ 'ਚ ਪਾ ਦਿਓ ਬਿਨਾਂ ਸਾੜੇ ਤੋਂ। ਅਸੀਂ ਸੜਨ ਤੇ ਸਾਡੀ ਜੀਭ ਲੱਗ ਗਈ, ਚੀਜ਼ ਸੜੀ ਨੂੰ ਸਵਾਦ ਸਮਝਦੇ ਅਸੀਂ, ਪਰ ਤੁਸੀਂ ਕਿਤੇ ਦਾਲ ਸਬਜ਼ੀ ਬਣੀ ਹੋਈ ਦੇਖਿਓ, ਸਵਾਦ ਦੇਖੋ ਕਿੰਨੀ ਲੱਗਦੀ। ਵਿੱਚ ਦੋ ਚਮਚੇ ਘਿਓ ਦੇ ਮਾਰੋ ਦੇਸੀ ਦੇ। ਜਿਹੜੀਆਂ ਚੀਜ਼ਾਂ ਅਸੀਂ ਖਾਣੀਆਂ ਸੀ, ਉਹ ਅਸੀਂ ਡਾਕਟਰਾਂ ਨੇ ਕਰਤੀਆਂ ਬੰਦ।
ਕਿਹੜੀਆਂ ਜੀ?
ਤੇ ਜਿਹੜੀਆਂ ਸਾਨੂੰ ਬਿਮਾਰ ਕਰਦੀਆਂ ਸ਼ੁਰੂ ਕਰਤੀਆਂ।
ਜਿਵੇਂ ਕਿ?
ਜਿਹੜਾ ਜੀ ਦੁੱਧ ਆ, ਦੁੱਧ ਕਾੜ੍ਹਨੀ ਦਾ ਕੜ੍ਹਿਆ ਹੋਵੇ, ਦੋ ਅੱਗਾਂ ਦਿੱਤੀਆਂ ਹੋਣ, ਉਹ ਅਸੀਂ ਦੁੱਧ ਪੀਏ, ਉਹਦਾ ਹੀ ਜਿਹੜਾ ਘਿਓ ਕੱਢਿਆ ਵਾ ਉਹ ਖਾਈਏ ਤੇ ਸਾਡੇ ਗੋਡੇ ਗਿੱਟੇ ਦੁਖਣੇ ਹੀ ਨਹੀਂਗੇ।
ਠੀਕ ਹੈ। ਠੀਕ ਹੈ।
ਪੇਟ 'ਚ ਕਿਤੇ ਵੀ ਦਰਦ ਹੁੰਦਾ ਜੀ।
ਅੱਛਾ ਜੀ।
ਰਾਤ ਬਰਾਤੇ ਹਰ ਇੱਕ ਚੀਜ਼ ਆਪਣੇ ਘਰੇ ਮਿਲਣੀ ਆ।
ਅੱਛਾ ਜੀ।
ਹਰ ਇੱਕ ਦੇ, ਗਰੀਬ ਦੇ, ਅਮੀਰ ਦੇ, ਹਰ ਇੱਕ ਚੀਜ਼ ਦੇ ਘਰੇ ਹੁੰਦੀ ਆ ਇਹ।
ਠੀਕ ਹੈ।
ਤੇ ਬਸ ਤੁਸੀਂ ਲਓ, ਨਾਲ ਦੀ ਨਾਲ ਦਰਦ ਬੰਦ।
ਕਿਆ ਬਾਤ, ਨਾਲ ਦੀ ਨਾਲ ਹੀ ਜੀ?
ਨਾਲ ਦੀ ਨਾਲ, ਬਸ ਉਹਦੀ ਬਸ ਅੰਦਰ ਜਾਣ ਦੀ ਦੇਰ ਹੈ, ਦਰਦ ਬੰਦ ਹੋ ਜੂ। ਤੇ ਬਾਹਲੀ ਗੱਲ ਆ, ਕੋਈ ਹੋਰ ਖੁਰਾਕ ਲੈਣੀ ਹੈ, ਘੰਟੇ ਡੇਢ ਘੰਟੇ ਬਾਅਦ ਹੋਰ ਲੈ ਲਓ। ਵੈਸੇ ਇੱਕ ਖੁਰਾਕ ਹੀ ਤੋਂ ਬਾਅਦ ਕਿਸੇ ਨੂੰ ਨਹੀਂ ਲੈਣੀ ਪੈਂਦੀ। ਉਹਦੇ ਵਿੱਚ ਇਹ 50% ਕੰਮ ਕਰੂਗਾ ਜੀ।
ਅੱਛਾ।
ਜਿਹੜੇ ਬੱਚੇਦਾਨੀ ਦਾ ਦਰਦ ਆ ਨਾ, ਉਹਦੇ ਵਾਸਤੇ 50% ਕੰਮ ਕਰੂਗਾ, ਪ੍ਰੋਪਰ ਨਹੀਂ ਕਰਨਾ। ਜਿਵੇਂ ਪੇਟ ਦਾ ਦਰਦ ਦੂਜਾ ਰੋਕੂਗਾ, ਉਹਨੂੰ ਇਹ 50% ਤੱਕ ਕਵਰ ਕਰੂਗਾ ਪੂਰਾ। 101% ਇੰਨਾ 50% ਰਿਜ਼ਲਟ ਦੇਊਗਾ ਹੀ। ਇਹ ਦਰਦ ਇਸ ਤਰ੍ਹਾਂ ਹੋ ਰਿਹਾ ਜੀ, ਜਿਹੜੇ ਸਾਡੇ ਨਾ ਤਾਂ ਮਾਤਾਵਾਂ ਸਾਡੀਆਂ ਪੁਰਾਣੀਆਂ ਹੈਗੀਆਂ ਤੇ ਨਾ ਸਾਡੇ ਬੱਚੇ ਕਹਿੰਦੀ ਸੁਣਦੇ ਆ। ਪਹਿਲੋਂ ਜਿਹੜੀਆਂ ਸਾਡੀਆਂ ਮਾਤਾਵਾਂ ਸੀ ਨਾ, ਉਹ ਅਨਪੜ੍ਹ ਜ਼ਰੂਰ ਹੁੰਦੀਆਂ ਸੀ, ਪਰ ਉਹਨਾਂ ਦੀ ਬੁੱਧੀ ਬੜੀ ਤੇਜ਼ ਹੁੰਦੀ ਸੀ। ਉਹ ਬੱਚਿਆਂ ਨੂੰ ਦੇਖ ਲੈਂਦੇ ਸੀ, ਬੱਚੀ ਨੂੰ ਮੈਂਸ ਚੱਲ ਪਏ, ਫੇਸ ਵੇਖ ਲੈਣਾ, ਬੱਚੀ ਜਵਾਕ ਦੱਸਦੀ ਥੋੜੀ। ਪਹਿਲਾਂ ਸੰਗਦੇ ਬਹੁਤ ਸੀ ਕਿ ਹੁਣ ਤਾਂ ਬੱਚੇ ਸੰਗਦੇ ਨਹੀਂ, ਦੱਸ ਦਿੰਦੇ ਆ। ਉਹ ਬੱਚੇ ਨੂੰ ਠੰਡੇ ਪਾਣੀ ਨਾਲ ਨਹਾਉਣ ਨਹੀਂ ਦਿੰਦੇ ਸੀ, ਭਲਾ ਗਰਮੀ ਆ, ਠੰਡਾ ਪਾਣੀ ਨਹੀਂ ਪੀਣ ਦਿੰਦੇ ਘੜੇ ਦਾ।
ਕਹਿਣਾ ਗਰਮ ਚੀਜ਼ਾਂ ਖਾਣੀਆਂ, ਬੱਚੀ ਨੂੰ ਮੈਂਸਜ ਆਏ ਆ। ਓਕੇ। ਤੇ ਕਹਿਣਾ ਵੀ ਜੇ ਗਰਮ ਨਾਲ ਨਹਾਉਣਾ ਵਾ, ਗਰਮੀ ਦੇ ਵਿੱਚ ਵੀ ਕਹਿਣਾ ਕੋਸੇ ਪਾਣੀ ਨਾਲ ਨਹਾਓ। ਜੇ ਬੱਚਾ ਠੰਡੇ ਪਾਣੀ ਨਾਲ ਨਹਾ ਵੀ ਲਿਆ ਉਸ ਸਮੇਂ 'ਚ, ਉਹ ਬੱਚੇ ਨੇ ਕੰਮ ਬਹੁਤ ਕਰਨਾ ਵਾ, ਉਹਨੇ ਗੋਹਾ ਕੂੜਾ ਵੀ ਸਿੱਟਣਾ, ਮਾਂਜਾ ਵੀ ਮਾਰਨਾ, ਉਹਦੇ ਪੇਟ ਦੀ ਐਕਸਰਸਾਈਜ਼ ਹੋ ਕੇ ਉਹ ਸਹੀ ਹੋ ਜਾਣਾ। ਸਾਡੇ ਹੁਣ ਬੱਚੀਆਂ ਨੂੰ ਕੰਮ ਹੈ ਨਹੀਂ, ਕੰਮ ਘਟ ਗਏ, ਪੋਚਾ ਕੋਈ ਨਹੀਂ ਲਾਉਂਦਾਗਾ, ਝਾੜੂ ਕੋਈ ਨਹੀਂ ਮਾਰਦਾ, ਝਾੜੂ ਮਾਰਦੇ ਖੜ ਕੇ। ਤੇ ਜਦੋਂ ਮੈਂਸਜ ਆਉਂਦੇ ਆ ਬੱਚੇ ਕੋਕ, ਆਈਸਕ੍ਰੀਮਾਂ, ਠੰਡੀਆਂ ਚੀਜ਼ਾਂ ਖਾਂਦੇ ਆ। ਹੁਣ ਨਾ ਸਾਡੇ ਅੰਦਰ ਅਗਨੀ ਇੰਨੀ ਤੇਜ਼ ਹੈ, ਜਦੋਂ ਮੈਂਸਜ ਆਉਂਦੇ ਤੇ ਠੰਡਾ ਪਾਣੀ ਜਦੋਂ ਪੈਂਦਾ, ਉੱਥੋਂ ਪੀਰੀਅਡ ਹੁੰਦੇ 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 ਖਰਾਬ ਸਾਡਾ ਸਿਸਟਮ ਵਿਗੜ ਜਾਂਦਾ, ਉਹ ਅੰਦਰ ਕਲਾਊਡ ਜੰਮਣੇ ਸ਼ੁਰੂ ਹੋ ਜਾਂਦੇ ਆ।
ਠੀਕ ਹੈ।
ਫਿਰ ਉਹ ਬੱਚੀਆਂ ਦਾ ਫੇਸ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਵਾ, ਅੱਖਾਂ ਕਾਲੀਆਂ ਹੋਣ ਲੱਗ ਜਾਂਦੀਆਂ ਵਾ। ਇਹ ਸਾਰੇ ਉਹਦੇ ਹੈਗੇ ਆ ਲੱਛਣ। ਉਹ ਪੇਨ ਤਾਂ ਹੁੰਦੀ ਆ, ਉਹ ਠੀਕ ਜਮਾਂ ਹੋ ਜਾਂਦੇ ਆ, ਉਹਨੂੰ ਮਹੀਨਾ 2 ਮਹੀਨੇ ਲੱਗਦੇ, ਉਹ ਬੱਚੀ ਜਮਾਂ ਠੀਕ ਹੋ ਜਾਂਦੀ ਆ।
ਠੀਕ ਹੈ।
ਬੱਚਿਆਂ ਨੂੰ ਉਹਨਾਂ ਦਿਨਾਂ ਦੇ ਵਿੱਚ ਠੰਡੀ ਚੀਜ਼ ਇਸਤੇਮਾਲ ਕੋਈ ਨਹੀਂ ਕਰਨੀ।
ਕਿੰਨੇ ਦਿਨ ਜੀ?
ਜਿੰਨੇ ਦਿਨ ਪੀਰੀਅਡ ਆਉਂਦੇ ਆ, ਜਦੋਂ ਪਤਾ ਲੱਗ ਜਾਂਦਾ ਵੀ ਪੀਰੀਅਡ ਸਾਨੂੰ ਆ ਰਹੇ ਆ।
ਹਾਂਜੀ।
ਤੁਸੀਂ ਤੰਦਰੁਸਤ ਰਹੋਗੇ। ਇੱਕ ਤੜਕਾ ਜ਼ਰੂਰ ਛੱਡ ਦਿਓ, ਲਸਣ, ਪਿਆਜ਼, ਅਦਰਕ ਬਣਦੀ ਸਬਜ਼ੀ 'ਚ ਰਹਿੰਦੀ 'ਚ ਪਾ ਦਿਓ ਬਿਨਾਂ ਸਾੜੇ ਤੋਂ। ਅਸੀਂ ਸੜਨ ਤੇ ਸਾਡੀ ਜੀਭ ਲੱਗ ਗਈ, ਚੀਜ਼ ਸੜੀ ਨੂੰ ਸਵਾਦ ਸਮਝਦੇ ਅਸੀਂ, ਪਰ ਤੁਸੀਂ ਕਿਤੇ ਦਾਲ ਸਬਜ਼ੀ ਬਣੀ ਹੋਈ ਦੇਖਿਓ, ਸਵਾਦ ਦੇਖੋ ਕਿੰਨੀ ਲੱਗਦੀ। ਵਿੱਚ 2 ਚਮਚੇ ਘਿਓ ਦੇ ਮਾਰੋ ਦੇਸੀ ਦੇ। ਪਸ਼ੂ ਪੰਛੀ ਕੁੱਤੇ ਵੀ ਉਹੀ ਬਿਮਾਰ ਆ ਜਿਨ੍ਹਾਂ ਨੂੰ ਤੜਕੇ ਨਾਲ ਸਬਜ਼ੀਆਂ ਪਾਉਂਦੇ ਅਸੀਂ। ਦੂਜੇ ਪਸ਼ੂ ਕਿਉਂ ਨਹੀਂ ਬਿਮਾਰ ਹੁੰਦੇਗੇ? ਜਿਹੜੇ ਕੁੱਤੇ ਘਰਾਂ 'ਚ ਰੱਖੇ ਆ ਨਾ, ਜਿਹਨਾਂ ਨੂੰ ਬਾਹਰ ਗੱਦਿਆਂ 'ਤੇ ਰੱਖਦੇ, ਉਹਨਾਂ ਨੂੰ ਅਸੀਂ ਨਾਲ ਦਾ ਖਵਾਉਂਦੇ ਆ।
ਹਾਂਜੀ।
ਉਹਨਾਂ ਨੂੰ ਡਾਕਟਰ ਦੇ ਕੁੱਤੇ ਆਮ ਲਈ ਲੋਕ ਖੜੇ ਹੋਣਗੇ, ਦੇਖਿਓ।
ਹਾਂਜੀ।
ਪਿੰਡ ਦਾ ਬੰਦਾ ਜਿਹੜੇ ਕੁੱਤੇ ਆਮ ਤੁਹਾਡੇ ਘਰਾਂ 'ਚ ਸਾਡੇ ਰੱਖਿਆ ਵਾ, ਮਤਲਬ ਹੀ ਨਹੀਂ ਕੁੱਤਾ ਬਿਮਾਰ ਹੋ ਜੇ, ਕਿਉਂਕਿ ਤੜਕਾ ਨਹੀਂ ਲੱਗਦਾ, ਵਿਆਹ ਸ਼ਾਦੀ ਨਹੀਂ ਜਾਂਦੇ ਵਿਚਾਰੇ, ਬਚੇ ਹਜੇ ਪ੍ਰੋਗਰਾਮਾਂ ਤੋਂ। ਇਹਦੀ ਪੁੜੀ ਬੰਨ੍ਹ ਕੇ ਇੱਕ ਨਾਲ ਲੈ ਜਾਓ।
ਅੱਛਾ ਜੀ।
ਜਦੋਂ ਵਿਆਹ ਦੇ ਵਿੱਚੋਂ ਪ੍ਰੋਗਰਾਮ ਸਮਾਪਤ ਹੋ ਗਿਆ, ਬਾਹਰ ਗੱਡੀ ਜਾ ਕੇ ਮੂੰਹ 'ਚ ਪਾ ਕੇ ਪਾਣੀ ਲੈ ਲਿਓ, ਨਾਲ ਦੀ ਨਾਲ ਮਨ ਨੂੰ ਸ਼ਾਂਤੀ।
ਅੱਛਾ ਜੀ।
ਸਾਰਾ ਖਾਧਾ ਪੀਤਾ ਹਾਜ਼ਮ, ਗੈਸ ਤੇਜ਼ਾਬ ਖਤਮ, ਐਵੇਂ ਆਨੰਦ ਆ ਜੂ ਸਰੀਰ ਨੂੰ ਪੂਰਾ, ਮਨ ਖੁਸ਼ ਹੋ ਜੂ। ਫਰੀ ਆ ਘਰੇ, ਹਰ ਇੱਕ ਦੇ ਘਰੇ ਨੁਸਖਾ ਬਾਈ ਜੀ, ਹਰ ਇੱਕ ਦੇ ਘਰੇ ਚੀਜ਼ਾਂ ਇਹ। ਜਿਹੜੀਆਂ ਚੀਜ਼ਾਂ ਅਸੀਂ ਖਾਣੀਆਂ ਸੀ, ਉਹ ਅਸੀਂ ਡਾਕਟਰਾਂ ਨੇ ਕਰਤੀਆਂ ਬੰਦ।
ਕਿਹੜੀਆਂ ਜੀ?
ਤੇ ਜਿਹੜੀਆਂ ਸਾਨੂੰ ਬਿਮਾਰ ਕਰਦੀਆਂ ਸ਼ੁਰੂ ਕਰਤੀਆਂ।
ਜਿਵੇਂ ਕਿ?
ਜਿਹੜਾ ਜੀ ਦੁੱਧ ਆ, ਦੁੱਧ ਕਾੜ੍ਹਨੀ ਦਾ ਕੜ੍ਹਿਆ ਹੋਵੇ, ਦੋ ਅੱਗਾਂ ਦਿੱਤੀਆਂ ਹੋਣ, ਉਹ ਅਸੀਂ ਦੁੱਧ ਪੀਏ, ਉਹਦਾ ਹੀ ਜਿਹੜਾ ਘਿਓ ਕੱਢਿਆ ਵਾ ਉਹ ਖਾਈਏ ਤੇ ਸਾਡੇ ਗੋਡੇ ਗਿੱਟੇ ਦੁਖਣੇ ਹੀ ਨਹੀਂਗੇ।
ਹਾਂਜੀ। ਠੀਕ ਹੈ। ਠੀਕ ਹੈ।
ਕਾੜ੍ਹਨੀ ਹੁਣ ਅਸੀਂ ਆਪ ਨਹੀਂ ਪਤਾ ਦੀ ਹਜੇ ਤਾਂ ਚਲੋ ਹਜੇ ਵਿੱਚ ਵਿੱਚ ਹੈਗਾ ਮਾਤਾਵਾਂ ਨੂੰ ਪਤਾ।
ਹਾਂਜੀ।
ਤੁਸੀਂ ਦੁੱਧ ਦਾ ਪੀ ਕੇ ਦੇਖੋ, ਤੁਹਾਨੂੰ ਆ ਇੰਨਾ ਸਵਾਦ ਲੱਗੂ, ਤੁਸੀਂ ਗੱਲ ਹੀ ਛੱਡ ਦਿਓ।
ਨਹੀਂ, ਗੈਸ ਤੇ ਨਹੀਂ ਕਾੜ੍ਹ ਸਕਦੇ ਜੀ?
ਨਹੀਂ ਜੀ, ਗੈਸ ਤੇ ਨਹੀਂ ਗੱਲ ਬਣਦੀ। ਜੇ ਤੁਸੀਂ ਗੈਸ ਤੇ ਵੀ ਕਾੜ੍ਹ ਕੇ ਦੇਖ ਲਿਓ ਤੇ ਗੋਹਿਆਂ ਦੀ ਅੱਗ ਪਾ ਕੇ ਵੀ ਦੇਖ ਲਿਓ, ਤੁਹਾਨੂੰ ਆਪ ਹੀ ਪਤਾ ਲੱਗੂ, ਤੁਸੀਂ ਗੈਸ ਤੇ ਧਰਨਾ ਹੀ ਨਹੀਂ ਮੁੜ ਕੇ।
ਅੱਛਾ।
ਇੱਕ ਦਿਨ ਗੈਸ ਤੇ ਰੱਖ ਕੇ ਪੀ ਲਿਓ।
ਠੀਕ ਹੈ।
ਇੱਕ ਦਿਨ ਗੋਹਿਆਂ ਦੀ ਅੱਗ ਪਾ ਲਿਓ, ਦੋ ਅੱਗਾਂ ਪਾ ਦਿਓ ਗੋਹੇ ਦੀਆਂ, ਜੇ ਕਿਲੋ ਦੁੱਧ ਦਾ ਕਿਲੋ ਪਾਣੀ ਪਾ ਲਓ ਉਹਦੇ 'ਚ।
ਠੀਕ ਹੈ।
ਠੀਕ ਹੈ ਜੀ। ਤੇ ਤੁਸੀਂ ਦੇਖੋ, ਤੁਸੀਂ ਫਿਰ ਗੈਸ ਤੇ ਭੁੱਲ ਜਾਓਗੇ ਤੁਸੀਂ, ਨਹੀਂ ਯਾਰ ਵੀ ਆਹ ਪਾਥੀਆਂ ਵਾਲਾ ਠੀਕ ਆ। ਉਹਦੇ 'ਚ ਕੱਢ ਕੇ ਜਿੰਨੇ ਵੀ ਮਤਲਬ ਯੂਰੀਆ ਯਾਰੀਆ ਸਾਰਾ ਖਤਮ ਹੋ ਜਾਂਦਾ ਵਾ। ਜਦੋਂ ਪੀਓਗੇ, ਖਾਧਾ ਪੀਤਾ ਇੱਕਦਮ ਤੁਹਾਡੇ ਸਾਰਾ ਹਜਮ ਉਹਦੇ ਨਾਲ।
ਦੁੱਧ ਨਾਲ?
ਦੁੱਧ ਨਾਲ ਪੂਰਾ।
ਕਿਸੇ ਵੀ ਵੇਲੇ ਪੀਤਾ ਜਾ ਸਕਦਾ, ਰਾਤ ਨੂੰ ਪੀਏ?
ਜਦੋਂ ਮਰਜ਼ੀ ਪੀ ਲਓ। ਸੌਣ ਲੱਗੇ ਤਾਂ ਨਾ ਪੀਓ, ਪਹਿਲੋਂ ਪੀ ਲਓ ਤੇ ਖਾਧਾ ਪੀਤਾ ਸਾਰਾ ਹਜਮ ਹੋ ਜਾਊਗਾ। ਕੋਈ ਗੈਸ ਨਹੀਂ, ਤੇਜ਼ਾਬ ਨਹੀਂ, ਕੋਈ ਉਹਨੇ ਖੂਨ ਨਹੀਂ ਗਾੜ੍ਹਾ ਕਰਨਾ, ਕੋਈ ਰੇਸ਼ਾ ਨਹੀਂ ਬਣਾਉਣਾਗਾ। ਜਿਹੜੇ ਕੱਚੇ ਦੁੱਧ ਨਾਲ ਸਾਡੇ ਤੇਜ਼ਾਬ ਗੈਸ ਬਣਦਾ ਸਾਰਾ ਕੁਛ ਤੇ ਖੂਨ ਗਾੜ੍ਹਾ ਹੁੰਦਾ ਵਾ। ਜਦੋਂ ਪੱਕਿਆ ਦੁੱਧ ਪੀਂਦੇ ਆ ਨਾ, ਉਹਦੇ ਨਾਲ ਨਹੀਂ ਬਣਦਾ। ਤੇ ਚਾਹੇ ਜੇ ਕੱਚਾ ਦੁੱਧ ਪੀਣਾ ਵਾ, ਜਦੋਂ ਆਪਾਂ ਚੋਨੇ ਆ ਬਾਅਦ 'ਚ ਉਦੋਂ ਹੀ ਪੀਣਾ ਵਾ।
ਅੱਛਾ, ਚੋਂਦੇ ਚੋਂਦੇ।
ਹਾਂ, ਉਹਦੇ ਵਿੱਚ ਧਾਰਾਂ ਮਾਰੀਆਂ ਤੇ ਪੀ ਲਓ, ਫੇਰ ਨਹੀਂ ਕੁਛ ਕਰੂਗਾ, ਫੇਰ ਸਹੀ ਆ ਉਦੋਂ।
ਅੱਛਾ, ਤੇ ਫਿਰ ਸਾਡੀਆਂ ਜਿਹੜੀਆਂ ਦਾਦੀਆਂ ਸੀ ਜਾਂ ਮੇਰੀ ਨਾਨੀ ਸੀ, ਸਾਡੀ ਦਾਦੀ ਸੀ, ਜਦੋਂ ਅਸੀਂ ਉਹਦੇ ਕੋਲ ਬੈਠਦੇ ਸੀ, ਉਹਨੇ ਨਾਲ ਹੀ ਥਾਣੀ ਸਾਡੇ ਕੰਨੀ ਨੂੰ ਕਰ ਦੇਣਾ, ਉਹ ਮੂੰਹ 'ਚ ਸਿੱਧੀ ਧਾਰ ਮਾਰਦੇ।
ਉਹ ਸਿੱਧਾ ਜੀ, ਉਹ ਕੰਮ ਪੂਰਾ ਕਰਦਾ, ਉਹ ਕੋਈ ਗੈਸ ਤੇਜ਼ਾਬ ਨਹੀਂ ਬਣੂ, ਖੂਨ ਨਹੀਂ ਗਾੜ੍ਹਾ ਕਰੂਗਾ ਉਹ।
ਅੱਛਾ, ਉਹ ਹੁੰਦਾ ਵੀ ਕੋਸਾ ਕੋਸਾ, ਮਿੱਠਾ ਵੀ ਬਹੁਤ ਲੱਗਦਾ।
ਹੁੰਦਾ, ਉਹ 'ਚ ਬਹੁਤ ਕੁਛ ਹੁੰਦਾ, ਮੁੜ ਕੇ ਪਾਵਰ ਉਹਦੀ ਘਟਦੀ ਜਾਂਦੀ ਜਿਵੇਂ ਜਿਵੇਂ ਸਮਾਂ ਲੱਗਦਾ। ਦੇਖੋ ਜੀ, ਤੁਹਾਨੂੰ ਡਾਕਟਰ ਤੋਂ ਜਾਏ ਬਿਨਾਂ ਜਿਹੜਾ ਅਸੀਂ ਖਾਣਾ ਖਾਂਦੇ ਆ ਨਾ, ਚਲੋ ਫੋਰਨ ਵਾਲੇ ਤਾਂ ਛੱਡੋ, ਅਸੀਂ ਇੰਡੀਆ ਵਾਲੇ, ਇੱਧਰ ਦੀਆਂ ਕੰਟਰੀਆਂ, ਪਾਕਿਸਤਾਨ, ਅਸੀਂ ਬਚ ਸਕਦੇ ਹਾਂ ਸਾਰੇ।
ਠੀਕ ਹੈ,
ਜਿਹੜਾ ਕੋਈ ਤਾਂ ਲਸਣ ਖਾਈ ਜਾਂਦਾ ਵਾ, ਕੋਈ ਅਦਰਕ ਖਾਈ ਜਾਂਦਾ, ਉਹ ਸਾਰਾ ਗਲਤ ਆ। ਤੁਸੀਂ ਰਹੀ ਤੇ ਹੋਈ ਦਾਲ 'ਚ ਉਵੇਂ ਪਾਓ ਉਹਨੂੰ ਚੀਰ ਕੇ, ਕਿਸੇ ਦਾ ਹੋਣਾ ਹੀ ਨਹੀਂ ਖੂਨ ਗਾੜ੍ਹਾ ਜੀ। ਸਾਡੀਆਂ ਮਾਤਾਵਾਂ ਅਨਪੜ੍ਹ ਜ਼ਰੂਰ ਸੀ, ਪਰ ਉਹਨਾਂ ਨੇ ਇਹੋ ਜਿਹੇ ਸਾਡੇ ਵਾਸਤੇ ਆਇਰਨ ਬਣਾ ਤੇ ਖਾਣ ਵਾਸਤੇ ਦਾਲ ਦੇ ਵਿੱਚ, ਸਾਡਾ ਖੂਨ ਗਾੜ੍ਹਾ ਹੋ ਹੀ ਨਹੀਂ ਸਕਦਾ, ਗੈਸ ਤੇਜ਼ਾਬ ਬਣ ਹੀ ਨਹੀਂ ਸਕਦਾ।
ਜੀ ਜੀ।
ਅਸੀਂ ਉਹਨੂੰ ਸਾੜ ਕੇ ਪਾ ਦਿੰਦੇ ਵਿੱਚ, ਜਮਾਂ ਐਂ ਸੁਆਹ ਜਦੋਂ ਹੋ ਗਿਆ, ਸਾਡੀ ਜੀਭ ਸਾੜੇ ਤੇ ਲੱਗ ਗਈ, ਸੜੀ ਤੇ।
ਹਾਂ ਹਾਂ ਹਾਂ।
ਤੁਸੀਂ ਪਰ ਜ਼ਰੂਰ ਬੇਨਤੀ, ਤੁਸੀਂ ਕਹਿਣਾ ਕੱਚੀ ਹੁਣ ਜਾ ਕੇ ਨਾ ਘਰੇ ਦਾਲ ਬਣਾਇਓ।
ਠੀਕ ਹੈ।
ਉਹਨੂੰ ਕਹੋ ਵੀ ਲਸਣ, ਪਿਆਜ਼, ਅਦਰਕ ਰਹੀਤੀ ਦੇ ਵਿੱਚ ਪਾ ਦਿਓ।
ਠੀਕ ਹੈ।
ਤੇ ਦੋ ਚਮਚੇ ਮਾਰਿਓ ਦੇਸੀ ਘਿਓ ਦੇ।
ਠੀਕ ਹੈ।
ਤੁਸੀਂ ਖਾ ਕੇ ਦੇਖਿਓ, ਜਿਹੜਾ ਤੇਲ ਆ ਨਾ, ਤੇਲ ਸਾਡਾ ਮੁੜ ਕੇ ਨਹੀਂ ਬਾਹਰ ਨਿਕਲਦਾ। ਮੁੜਕਾ ਸਾਨੂੰ, ਹਾਂ, ਤੇਲ ਮੁੜਕਾ ਸਾਨੂੰ ਆਉਂਦਾ ਹੀ ਨਹੀਂ। ਤੁਸੀਂ ਇੱਕ ਚੀਜ਼ ਆ ਜੀ, ਦੇ ਤਜਰਬਾ ਕਰਨਾ, ਸਾਡੇ ਜੱਟਾਂ ਵਾਲੇ ਪ੍ਰੈਕਟੀਕਲ ਆ।
ਠੀਕ ਹੈ।
ਸਾਡੇ ਲੈਬਾਂ ਵਾਲੇ ਪ੍ਰੈਕਟੀਕਲ ਤਾਂ ਹੈ ਨਹੀਂ। ਤੁਸੀਂ ਉਧਰੋਂ ਦਾਲ ਨੂੰ ਤੜਕਾ ਲਾ ਦਿਓ ਤੇਲ, ਉਹਦੇ ਘਿਓ, ਤੇਲ ਦਾ ਲਾ ਦਿਓ, ਇੱਕ ਪਾਸੇ ਲਾ ਦਿਓ ਘਿਓ ਦਾ।
ਠੀਕ ਹੈ।
ਤੇ ਕੱਪੜੇ ਤੇ ਦੋਨੇ ਚੀਜ਼ਾਂ ਹੀ ਡੋਲ੍ਹ ਲਿਓ।
ਠੀਕ ਹੈ।
ਇੱਕ ਪਾਸੇ ਤੇਲ ਵਾਲਾ ਡੋਲ੍ਹ ਲਿਓ ਤੇ ਇੱਕ ਪਾਸੇ ਦੇਸੀ ਘਿਓ ਵਾਲਾ ਤੜਕਾ ਡੋਲ੍ਹ ਕੇ ਮੁੜ ਕੇ ਉਹ ਧੋ ਲਿਓ ਕੱਪੜੇ, ਦੇਖ ਲਿਓ ਵੀ ਉਹਦਾ ਕੀ ਹਾਲ ਆ ਤੇ ਉਹਦਾ ਕੀ ਹਾਲ ਆ। ਤੁਹਾਨੂੰ ਆਪੇ ਤਜਰਬਾ ਆ ਜਾਊਗਾ ਬਸ ਨੇੜੇ।
ਅੱਛਾ।
ਹਾਂਜੀ, ਜਿਹੜਾ ਹੋਊਗਾ ਘਿਓ ਵਾਲਾ, ਉਹ ਤੇ ਧੰਦਿਆਈ ਦੱਸੂ, ਹੋਰ ਤੁਹਾਨੂੰ ਕੁਛ ਨਹੀਂ ਦੱਸੂ। ਦੇਖੋ, ਅਸੀਂ ਬਾਰ-ਬਾਰ ਕਿਉਂ ਕਹਿ ਰਹੇ, ਪਸ਼ੂ ਸਾਥੋਂ ਕਿਉਂ ਚੰਗੇ ਆ? ਉਹ ਚੀਜ਼ਾਂ ਤੋਂ ਬਚੇ ਆ, ਜੋ ਉਹਨਾਂ ਨੂੰ ਕੁਦਰਤ ਨੇ ਦੇਣਾ ਉਹੀ ਖਾ ਰਹੇ ਆ। ਅਸੀਂ ਗਲਤ ਪਾਸੇ ਜਾ ਰਹੇ ਆ ਤੇ ਉਹ ਚੀਜ਼ਾਂ ਤੋਂ ਬਚਣਾ ਚਾਹੀਦਾ। ਜੋ ਸਾਡੇ ਪੁਰਾਣੇ ਬਜ਼ੁਰਗ ਚੀਜ਼ਾਂ ਖਾ ਰਹੇ, ਉਹ ਵਰਤੋ ਤੁਸੀਂ, ਤੁਹਾਨੂੰ ਹੋਣਾ ਹੀ ਕੁਛ ਨਹੀਂਗਾ।
ਓਕੇ।
ਜਿਹੜੇ ਅੱਜ ਤੋਂ 40 ਸਾਲ ਪਹਿਲਾਂ ਬਜ਼ੁਰਗ ਖਾਂਦੇ ਲੋਕ ਖਾਣ ਲੱਗ ਜਾਓ, ਉਵੇਂ ਰਹਿਣ ਲੱਗ ਜਾਓ। ਸਾਡੇ ਬਜ਼ੁਰਗ ਵਿਆਹ ਦੇ ਵਿੱਚ ਪਹਿਲਾਂ ਖੀਰ ਬਣਾਉਂਦੇ ਸੀ, ਉਹ ਦੁੱਧ ਦੀ ਹੁੰਦੀ ਸੀ, ਪ੍ਰਸ਼ਾਦ ਦੇਸੀ ਘਿਓ ਦੇ, ਬਿਮਾਰ ਕਾਹਦਾ ਹੋਣਾ, ਉਹ ਤਾਕਤ ਮਿਲਦੀ ਸੀ। ਹੁਣ ਜਿੰਨਾ ਵੀ ਅਸੀਂ ਬਣਾਉਣੇ ਆ, ਸਾਡੇ ਫੂਡ ਜਿੰਨਾ ਬਣਦਾ ਵਾ ਵਿਆਹਾਂ ਦੇ ਵਿੱਚ, ਉਹ ਸਾਰਾ ਪਹਿਲਾਂ ਉੱਥੇ ਖਾ ਕੇ ਆਉਣਾ ਪੈਂਦਾ, ਫਿਰ ਆ ਕੇ ਡਾਕਟਰ ਕੋਲੇ ਆਉਣਾ ਪੈਂਦਾ ਵਾ। ਪਰ ਅਸੀਂ ਰੋਕ ਨਹੀਂ ਸਕਦੇ, ਉਹ ਖਾਣਾ ਹੀ ਖਾਣਾ। ਤੇ ਜਿੰਨਾ ਮਰਜ਼ੀ ਗੈਸ ਤੇਜ਼ਾਬ ਬਣਦਾ, ਉਹ ਨਹੀਂ ਛੱਡਦਾ ਇਹ।
ਠੀਕ ਹੈ।
ਲੀਵਰ ਵੀ, ਆਲ ਓਵਰ ਬੋਡੀ ਠੀਕ ਕਰਦਾ ਜੀ, ਗੱਲ ਮੁਕਾਓ ਤੁਸੀਂ।
ਠੀਕ ਹੈ।
ਤੁਹਾਡੇ ਹਾਰਟ 'ਚ ਵੀ ਦਰਦ ਹੁੰਦਾ, ਬੀਪੀ ਵੀ ਵਧਦਾ, ਤੁਸੀਂ ਇੱਕਦਮ ਇਹਨੂੰ ਲੈਂਦੇ ਆ ਨਾ, 30 ਗ੍ਰਾਮ ਐਮਐਲ ਲੈ ਲਓ ਇਹਨੂੰ।
ਠੀਕ ਹੈ।
ਤੇ ਐਂ ਜਮਾਂ ਤੰਦਰੁਸਤ ਕਰ ਦੂ। ਸੱਜਣੋ ਮਿੱਤਰੋ, ਇਹ ਤਾਂ ਹੈਗੀ ਆਪਣੀ ਮਿਸ਼ਰੀ।
ਅੱਛਾ, ਮਿਸ਼ਰੀ ਹੈ ਜੀ?
ਹਾਂ, ਮਿਸ਼ਰੀ ਆ ਪੀਸੀ ਵੀ।
ਠੀਕ ਹੈ ਜੀ।
ਤੇ ਆਹ ਮਿੱਠਾ ਸੋਡਾ ਵਾ।
ਠੀਕ ਹੈ ਜੀ।
ਬਸ ਇੰਨਾ ਲੈ ਲਓ, ਅੱਧਾ ਅੱਧਾ ਚਮਚਾ। ਕੋਈ ਘਬਰਾਉਣਾ ਨਹੀਂ ਜੇ ਤੁਹਾਨੂੰ ਕਹੇ ਵੀ ਇਹਦੇ ਨਾਲ ਲੈਟਰਿੰਗਾਂ ਲੱਗ ਜਾਣੀਆਂ, ਕੁਛ ਨਹੀਂ ਇਹਦੇ ਨਾਲ ਹੋਣਾਗਾ, ਕਿਉਂਕਿ ਇਹਦੇ ਵਿੱਚ ਮੇਲ ਮਿਸ਼ਰੀ ਦਾ ਹੋ ਗਿਆ।
ਠੀਕ ਹੈ।
ਵੈਸੇ ਵਰਤੋਂ ਮਿਸ਼ਰੀ, ਜੇ ਬਾਈ ਚਾਂਸ ਕਈ ਵਾਰ ਮਿਸ਼ਰੀ ਵੀ ਨਾ ਹੋਵੇ, ਰਾਤ ਨੂੰ ਖੰਡ ਵੀ ਪਾ ਸਕਦੇ ਆ।
ਠੀਕ ਹੈ।
ਜੇ ਕੋਈ ਮਿਸ਼ਰੀ ਦਾ ਕਦੇ ਨਹੀਂ ਆਪਣੇ ਕੋਲ ਖੰਡ ਦਾ, ਤੇ ਵਰਤ ਲਓ।
ਮਤਲਬ ਜਿਹੜੀ ਸਾਡੇ ਆਮ ਚੀਨੀ ਸਾਡੇ ਘਰਾਂ 'ਚ ਪਈ ਹੈ।
ਚੀਨੀ ਆਪਾਂ ਉਹ ਵਰਤ ਲਓ।
ਠੀਕ ਹੈ, ਠੀਕ ਹੈ।
ਇੰਨੀ ਡੋਜ਼ ਲਓ ਤੇ ਲੈਣ ਸਾਰ ਹੀ ਤੁਹਾਨੂੰ ਨਾਲ ਦੀ ਨਾਲ ਹੀ ਪਤਾ ਲੱਗ ਜੂਗਾ ਜੀ।
ਅੱਛਾ, ਮਤਲਬ ਇਹ ਮਿਕਸ ਕਰਨੀ ਹੈ ਜੀ, ਅਲੱਗ-ਅਲੱਗ ਲੈਣੀ ਹੈ?
ਨਾ ਜੀ, ਪੂਰੀ ਐ ਕਰਕੇ ਲਾਉਣੀ ਆ ਇਹ।
ਅੱਛਾ।
ਪੂਰੀ ਰਲਾ ਰਲਾ ਲੈਣੀ ਆ ਇਹ ਤੇ ਬਾਅਦ ਲੈ ਲੈਣੀ ਆ।
ਅੱਛਾ, ਕੀ ਕੀ ਕੰਮ ਕਰੂਗੀ ਜੀ ਇਹ ਪੁੜੀ ਤੁਹਾਡੀ ਫਿਰ?
ਇਹ ਗੈਸ ਦੀ ਆਪ ਹਾਂ, ਗੈਸ ਦੀ ਆਪ ਨਹੀਂ ਛੱਡਣਾ ਨੇ ਜਮੀ।
ਫਰੀ ਵਾਲੀ ਪੁੜੀ। ਠੀਕ ਹੈ, ਠੀਕ ਹੈ ਜੀ।
ਜਾਂ ਲੀਵਰ ਫੈਟੀ ਨੂੰ ਵੀ ਠੀਕ ਕਰੂਗੀ, ਆਂਤੜੀਆਂ ਤੇ ਮਲ ਜੰਮਿਆ ਹੋਇਆ ਸਾਡੇ ਸਰੀਰ ਦੇ ਵਿੱਚ ਉਹਨੂੰ ਪੱਟੂਗੀ ਇਹ।
ਅੱਛਾ।
ਜਿਹੜਾ ਆਂਤੜੀਆਂ 'ਚ ਮਲ ਜੰਮਿਆ ਨਾ ਸਾਡੇ ਸਰੀਰ 'ਚ, ਉਹਨੂੰ ਪੱਟੂਗੀ। ਤੁਸੀਂ ਇਹਨੂੰ ਲੈ ਕੇ ਦੇਖੋ, 3-4 ਦਿਨ ਲਗਾਤਾਰ ਲਾਓ, ਇੱਕ ਦੋ ਦਿਨ ਨਾਗਾ ਪਾ ਲਓ, ਫਿਰ 2-3 ਦਿਨ ਲਾਓ, ਤੁਸੀਂ ਦੇਖੋ ਲੈ ਕੇ ਤੁਹਾਡਾ ਪੇਟ ਕਿਵੇਂ ਹੌਲਾ ਹਲਕਾ ਸਰੀਰ ਹੋ ਜਾਊਗਾ ਤੇ ਪੇਟ ਬਹੁਤ ਹਲਕਾ ਰਹਿਣ ਲੱਗ ਜੂ। ਤਕਰੀਬਨ ਤੁਸੀਂ ਬਹੁਤ ਜ਼ਿਆਦਾ ਬਿਮਾਰੀਆਂ ਤੋਂ ਬਚ ਜਾਓਗੇ। ਨਹੀਂ, ਇਹ ਹੱਲ ਕਰੂਗੀ, ਪਰ ਉਹਨਾਂ ਨੂੰ ਆਪਦੇ ਖਾਣ ਤੇ ਜੀਭ ਤੇ ਸਾਨੂੰ ਕੰਟਰੋਲ ਕਰਨਾ ਪੈਣਾ ਜੀ।
ਅੱਛਾ।
ਗੱਲ ਜੀਭ ਦੀ ਆ ਬਸ, ਇਹ ਹੈ ਹੀ ਨਹੀਂ ਪੁਆੜੇ ਹੀ ਪਾਉਂਦੀ ਸਾਰੇ। ਠੀਕ ਹੈ
ਜੀ। ਜੀ। ਕੀ ਪਰਹੇਜ਼ ਕੀ ਰਹਿਣ ਵਾਲੇ ਨੇ ਇਹਦੇ ਨਾਲ ਜੀ?
ਕੋਈ ਨਾਰਮਲ ਲੈਣਾ ਤਾਂ ਪਰਹੇਜ਼ ਤਾਂ ਕੋਈ ਨਹੀਂ, ਖੱਟੀ ਤਲੀ ਚੀਜ਼ ਦਾ ਲੈ ਲਓ ਬਸ ਠੀਕ ਆ ਨਾਲ ਦੀ ਨਾਲ ਹੀ ਉਹਦਾ। ਹਾਂ, ਜਿਵੇਂ ਲੜਕੀਆਂ ਦੇ ਬੱਚਾ ਨਹੀਂ ਹੁੰਦਾਗਾ, ਬੱਚੇ ਦਾ ਨਹੀਂ ਸਿਸਟ ਰਸੌਲੀ ਬਣ ਜਾਂਦੀ, ਕਲੌਟ ਆਉਂਦੇ ਆ, ਉਹ ਅਸੀਂ ਲੜਕੀ ਨੂੰ ਅੱਖਾਂ ਵੇਖ ਕੇ ਦੱਸ ਦਿੰਦੇ ਆ, ਫੇਸ ਵੇਖ ਕੇ। ਜੇ ਬੱਚੀ ਨੂੰ ਹੀ ਕਹਿ ਦਈਏ ਤੁਹਾਨੂੰ ਪੇਨ ਹੁੰਦੀ, ਉਹ ਕੋਈ ਨਹੀਂ, ਜਦ ਆਮ ਨਾ ਬੱਚੇ ਕਹਿ ਦਿੰਦੇ ਨਹੀਂ ਪੇਨ ਤਾਂ ਨਹੀਂ ਮੈਨੂੰ ਹੁੰਦੀ, ਫਿਰ ਉਹ ਥੋੜੇ ਜਿਹੇ ਚਿਰ ਬਾਅਦ ਜਦੋਂ ਗੱਲਾਂ ਬਾਤਾਂ ਕਰਦੇ ਕੋਈ ਹਾਂ ਪੇਨ ਹੁੰਦੀ ਆ, ਇੱਕ ਦੋ ਦਿਨ ਹੁੰਦੀ ਆ ਪਹਿਲੋਂ ਵੀ ਹੁਣ ਇੰਨੀ ਕੋਈ ਹੁੰਦੀ ਪੇਨ, ਫਿਰ ਉਹ ਬੱਚਾ ਦੱਸੂਗਾ ਪਰ ਜ਼ਰੂਰ।
ਓਕੇ।
ਜੇ ਪਹਿਲੀ ਵਾਰ, ਦੂਜੀ ਵਾਰ ਦੱਸ ਦੋ ਸਾਨੂੰ ਮੇਰੇ ਪੇਨ ਹੁੰਦੀ ਆ।
ਠੀਕ ਹੈ।
ਜੇ ਕਹਿੰਦਾ ਪੇਨ ਤੇ ਪੇਨ ਹੁੰਦੀ ਕੋਈ ਆ ਮਹਾਰਾਜ ਦੀ ਕਿਰਪਾ ਨਾਲ ਜੀ। ਹਜੇ ਤੱਕ ਸਾਡਾ ਬਹੁਤ ਵਧੀਆ, ਉਹ ਜਿਵੇਂ ਦੱਸਦੇ ਸਹੀ ਨਿਕਲਿਆ ਹੀ ਆ।
ਸਹੀ ਨਿਕਲਿਆ।
ਹਾਂਜੀ, ਸਾਡੇ ਉਸਤਾਦ ਜੀ ਦਾ ਬੜਾ ਉਹ ਵਧੀਆ ਗੁਣ ਹੁੰਦਾ ਸੀਗਾ, ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ, ਹੁਣ ਵੀ ਸਾਡੇ ਕੋਲ ਬਹੁਤ ਮਰੀਜ਼ ਆਉਂਦੇ ਆ।
ਠੀਕ ਹੈ।
ਹਾਂਜੀ, ਇੱਕ ਚੰਡੀਗੜ੍ਹ ਆ ਕੋਈ ਰੇਹੜੀ ਲਾਉਂਦੇ ਵਿਚਾਰੇ ਉਹ।
ਅੱਛਾ ਜੀ।
ਕੋਈ ਰੋਟੀ ਪਾਣੀ ਬਣਾਉਂਦੇ, ਛੋਟਾ ਜਿਹਾ ਕੰਮ, ਉਹਨਾਂ ਦੇ ਬੱਚਾ ਨਹੀਂ ਹੁੰਦਾ ਹੈਗਾ, 18-19 ਸਾਲ ਬਾਅਦ ਹੋਇਆ।
ਅੱਛਾ ਜੀ।
ਮੈਂ ਕਿਹਾ ਜੀ ਉਹ ਇੰਨੇ ਬੱਚੇ ਵਾਲਿਆਂ ਨੂੰ ਵਿਚਾਰਿਆਂ ਨੂੰ ਲੈ ਕੇ ਆਏ, ਲੈ ਕੇ ਵਿਚਾਰੇ ਰੇਹੜੀ ਵਾਲੇ ਗਰੀਬਾਂ ਨੂੰ ਲੈ ਕੇ ਆਏ ਜਿੰਨਿਆਂ ਨੂੰ ਵੀ ਆਏ ਉਹ।
ਅੱਛਾ ਜੀ।
ਤੇ ਚਲੋ ਅਸੀਂ ਵੀ ਐਂ ਦਾ ਮਾਣ ਸਤਿਕਾਰ ਕਰਦੇ ਆ ਪੈਸਿਆਂ ਦਾ ਵੀ ਨਹੀਂ, ਚਲੋ ਉਹਨਾਂ ਦਾ ਕਰ ਲੈਂਦੇ ਵਿਚਾਰਿਆਂ ਤੋਂ।
ਠੀਕ ਹੈ।
ਤੇ ਚੰਡੀਗੜ੍ਹ ਤੋਂ ਆਉਂਦੇ ਤੇ ਬਹੁਤ ਮਰੀਜ਼ ਆ ਜੀ, ਉਹ ਲੜਕੀ ਲੈ ਕੇ ਆਈ ਹੁਣ। ਬਾਝਪਨ ਦਾ, ਗਠੀਏ ਦਾ ਹੋ ਗਿਆ ਜੀ।
ਠੀਕ ਹੈ।
ਸਰਵਾਈਕਲ ਦਾ ਹੋ ਗਿਆ ਵਾ, ਸਰਵਾਈਕਲ ਜਿੰਨਾ ਮਰਜ਼ੀ ਆ, ਨੀਂਦ ਨਹੀਂ ਆਉਂਦੀ ਗੀ ਰਾਤ ਨੂੰ, ਟੈਨਸ਼ਨ ਰਹਿੰਦੀ ਆ, ਦਿਮਾਗ ਤੇ ਲੋਡ ਰਹਿੰਦਾ ਵਾ।
ਠੀਕ ਹੈ।
ਤੇ ਸਰਾਈਸਸ ਦਾ, ਜਿਵੇਂ ਚਮੜੀ ਗਲ ਜਾਂਦੀ ਆ।
ਠੀਕ ਹੈ।
ਤੇ ਬਵਾਸੀਰ ਜਿਹੜੀ ਮਰਜ਼ੀ ਆ, ਖੂਨੀ ਆ, ਬਾਦੀ, ਜਿਹੜੀ ਮਰਜ਼ੀ ਆ, ਸਾਰੀ ਠੀਕ ਹੋ ਜਾਂਦੀ ਆ। ਹਫਤੇ 'ਚ ਹੀ ਰਿਜ਼ਲਟ ਮਿਲ ਜਾਂਦਾ ਬਵਾਸੀਰ ਦਾ।
ਠੀਕ ਹੈ।
ਪਰ ਉਹ ਜੜ ਚੱਕਣ ਵਾਸਤੇ ਕੁਝ ਸਮਾਂ ਲੱਗਦਾ ਉਹਨੂੰ ਕਿ ਦੁਬਾਰਾ ਬਵਾਸੀਰ ਆਪਾਂ ਨੂੰ ਨਾ ਹੋਵੇ।
ਠੀਕ ਹੈ।
ਫਿਰ ਪਿੱਤੇ ਦੇ ਗੁਰਦੇ ਦੀ ਪਥਰੀ ਦਾ ਹੋ ਜਾਂਦਾ ਜੀ।
ਠੀਕ ਹੈ।
ਤੇ ਜਿਵੇਂ ਆਪਣੇ ਗਦੂਦਾਂ ਹੋ ਜਾਂਦੀਆਂ ਵਾ, ਗਦੂਦਾਂ ਦਾ।
ਹਾਂਜੀ।
ਗਦੂਦਾਂ ਦਾ ਬਹੁਤ
ਗਦੂਦਾਂ ਦਾ ਵੀ ਬਹੁਤ, ਗਦੂਦਾਂ ਦਾ ਤਾਂ ਜੀ ਇਸ ਵੇਲੇ ਬਹੁਤ
ਹਾਂਜੀ, ਗਦੂਦਾਂ ਦਾ ਬਿਲਕੁਲ ਠੀਕ ਹੋ ਜਾਂਦਾ, ਪਰ 3 ਕੁ ਮਹੀਨੇ ਲੱਗਦੇ ਆ ਜੀ ਘੱਟੋ ਘੱਟ।
ਠੀਕ ਹੈ, ਆਪਰੇਸ਼ਨ ਬਚ ਜਾਂਦਾ?
ਹਾਂ, ਆਪਰੇਸ਼ਨ ਤੋਂ ਬਾਅਦ 3 ਮਹੀਨੇ ਲੱਗਦੇ ਆ।